ਜ਼ਮੀਨ ਦੇ ਰੌਲੇ ਨੂੰ ਲੈ ਕੇ ਹੋਇਆ ਹੰਗਾਮਾ, ਪੁਲਿਸ ਮੌਜੂਦਗੀ ਵਿੱਚ ਹੀ ਭਿੜੇ ਲੋਕ, ਕੱਢੀਆਂ ਗੰਦੀਆਂ ਗਾਲਾਂ ਤੇ ਹੋ ਗਏ ਗੁੱਥਮ ਗੁੱਥਾ। ਜ਼ਮੀਨੀ ਝਗੜੇ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਇੱਕ ਅਜਿਹਾ ਹੰਗਾਮਾ ਵੇਖਣ ਨੂੰ ਮਿਲਿਆ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਦੋਵੇਂ ਧਿਰਾਂ ਹੱਥੋਂ ਪਾਈ ਤੱਕ ਹੋ ਗਈਆਂ ਤੇ ਗੁੱਥਮ ਗੁੱਥਾ ਹੁੰਦੀਆਂ ਵਿਖਾਈ ਦਿੱਤੀਆਂ ਤੇ ਪੁਲਿਸ ਵੱਲੋਂ ਬੜੀ ਮੁਸ਼ੱਕਤ ਤੋਂ ਬਾਅਦ ਆਪਸ ਦੇ ਵਿੱਚ ਝਗੜ ਰਹੀਆਂ ਇਹਨਾਂ ਦੋਵੇਂ ਧਿਰਾਂ ਨੂੰ ਰੋਕਿਆ ਗਿਆ ਤੇ ਇਸ ਮੌਕੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਮਾਮਲਾ ਜ਼ਮੀਨ ਤੇ ਕਬਜ਼ੇ ਦਾ ਦੱਸਿਆ ਜਾ ਰਿਹਾ ਹੈ ਤੇ ਕੁਝ ਲੋਕਾਂ ਵੱਲੋਂ ਹਮਲਾ ਕਰਦੇ ਹੋਏ ਜ਼ਮੀਨ ਦੇ ਉੱਪਰ ਹੋ ਰਹੀ ਉਸਾਰੀ ਦੇ ਕੰਮ ਨੂੰ ਵੀ ਰੋਕਿਆ ਗਿਆ ਹੈ ਤੇ ਕੰਧ ਨੂੰ ਤੋੜਦੇ ਹੋਏ ਕੁਝ ਲੋਕ ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਹੇ ਨੇ। ਪੀੜਤ ਪਰਿਵਾਰ ਦੇ ਲੋਕਾਂ ਦੇ ਮੁਤਾਬਿਕ ਕੁਝ ਲੋਕਾਂ ਵੱਲੋਂ ਉਹਨਾਂ ਦਾ ਮਕਾਨ ਬਣਨ ਨਹੀਂ ਦਿੱਤਾ ਜਾ ਰਿਹਾ ਤੇ ਇਸ ਕਾਰਨ ਉਹ ਦੋ ਮਹੀਨਿਆਂ ਤੋਂ ਖੁੱਲੇ ਅਸਮਾਨ ਦੇ ਹੇਠ ਰਹਿਣ ਦੇ ਲਈ ਮਜਬੂਰ ਹੋ ਰਹੇ ਨੇ।
ਅੱਜ ਜੋ ਕਰਾਉਂਦਿਆ ਲਾਲ ਜੀ ਭੁੱਲਰ ਕਰਾਉਣ ਡਿਆ। ਅਸੀਂ ਵੋਟਾਂ ਪਾ ਕੇ ਜਿਤਾਇਆ ਸੀ ਭੁੱਲਰ ਨੂੰ ਵੀ ਸਾਡਾ ਸਹਿਮਤ ਕੋਈ ਗੱਲ ਕਰੂਗਾ। ਅੱਜ ਸਾਡੇ ਹੀ ਕਬਜ਼ੇ ਲੈਣ ਆ ਗਿਆ ਭੁੱਲਰ। ਭੁੱਲਰ ਨੂੰ ਸ਼ਰਮ ਨਹੀਂ ਆਉਂਦੀ ਕਿ ਭੋਰਾ ਭੋਰਾ ਨਿਆਣੇ ਪਾਲ ਕੇ ਨਾ ਤਾਂ ਕੀਤੇ ਜੇ ਅੱਜ ਅਸੀਂ ਥਾਂ ਭੁੱਲਰ ਨੂੰ ਦੇ ਦਈਏ। ਭੁੱਲਰ ਦਾ ਵੀ ਇੱਥੇ ਸੁਨਿਆਰਿਆਂ ਨੂੰ ਸਹਿਮਤੀ ਕਿਉਂ ਬਣਿਆ, ਸਾਡੇ ਨਾਲ ਬਣੇ। ਅਸੀਂ ਵੋਟਾਂ ਪਾਈਆਂ ਉਧਰ ਸਾਡੇ ਗਾੜੀ ਹਾਥੀ ਵੋਟਦਾ ਸੀ, ਤੁਹਾਨੂੰ ਜਿਤਾ ਦਿਓ।
ਇਹ ਵੀਰ ਹ- ਜ਼ਮੀਨ ਸਾਡੀ ਆ, ਸਾਡੇ ਦਾਦਾ ਜੀ ਨੇ ਲਈ ਹੋਈ ਆ।
ਕਿੰਨੀ ਜ਼ਮੀਨ?
ਤੇ ਉਹਦੇ ਬਾਅਦ ਚ ਕਿੰਨੇ ਸਾਲ ਸਾਡੀਆਂ ਦੁਕਾਨਾਂ ਵੀ ਬਣੀਆਂ ਹੋਈਆਂ ਤੇ ਹਾਂ ਅਸੀਂ ਹੁਣ ਇੱਥੇ ਰਿਹਾਇਸ਼ ਘਰ ਬਣਾਉਣਾ ਸ਼ੁਰੂ ਕਰਨ ਲੱਗੇ ਹਾਂ। ਤੇ ਸਾਡੇ ਬੱਚੇ ਵੇਖੋ, ਉਧਰ ਵੇਖੋ, ਬੱਚੇ ਵੀ ਇੱਥੇ ਬੈਠੇ। ਦੋ ਮਹੀਨੇ ਹੋ ਗਏ ਆ ਕਿ ਅਸੀਂ ਕੋਈ ਟਰਾਲੀ 'ਚ ਸੌਂ ਜਾ, ਕਦੀ ਕੋਈ ਮੰਜੇ 'ਚ ਸੌਂ ਜਾ। ਤੇ ਅੱਜ ਮੁੰਡੇ ਆ ਗਏ ਮੇਰੇ, ਮੈਂ ਉੱਥੇ ਖਲੋਤਾ ਹਾਂ ਤੇ ਨਾਲ ਅਸੀਂ ਤਿੰਨ ਦੋ ਤਿੰਨ ਜਾਣੇ ਹੀ ਹਾਂ ਘਰ ਦੇ, ਮੰਮੀ ਸੀ ਮੇਰੇ ਨਾਲ।
ਹੂੰ ਹੂੰ
ਤੇ ਆ ਕੇ ਇੱਕੇ ਵਾਰ 'ਚ ਮੇਰੇ ਆ ਕੇ ਮੂੰਹ ਤੇ ਮਾਰੀਆਂ ਪਹਿਲਾਂ, ਤੇ ਮੇਰੀ ਤੇ ਪੱਗ ਲੱਥ ਗਈ ਉੱਥੇ ਹੀ, ਤੇ ਮੇਰੀ ਧੌਣ ਤੇ ਬਾਅਦ ਚ ਮੇਰੇ ਮੰਮੀ ਦੇ ਲੱਤਾਂ ਤੇ ਮਾਰੀਆਂ ਤੇ ਹੱਥ ਵੇਖੋ ਉਹ ਸੱਟ ਲੱਗ ਗਈ ਹੱਥ ਤੇ। ਤੇ ਅਸੀਂ ਆਨੇ ਕਿ ਪੁਲਿਸ ਵੀ ਲੱਗ ਗਈ ਆ ਤੇ ਅਸੀਂ ਕਿਹਦੇ ਕੋਲ ਜਾਈਏ?
ਹੂੰ।
ਨਾ ਐਮਐਲਏ ਜਿਹੜਾ ਉਹ ਵੀ ਉਹਨਾਂ ਦੀ ਗੱਲ ਸੁਣਦਾ, ਜਿਹੜਾ ਸਰਪੰਚ ਆ ਲਾਡੀ ਸਰਪੰਚੀ ਕਰਾਉਣ ਡਿਆ, ਲਾਡੀ ਸਰਪੰਚ ਦੇ ਦੋ ਭਰਾ ਵਾ ਨਾਲ ਉਹ ਕਰਾਉਣ ਡਿਆ ਆ। ਤੇ ਅਸੀਂ ਹੁਣ ਜਾਈਏ ਕਿਹਦੇ ਕੋਲ, ਸਾਨੂੰ ਤੇ ਇਹ ਸਮਝ ਨਹੀਂ ਆਉਂਦੀ।
ਜਿਹੜੀ ਵੀਡੀਓ ਵਾਇਰਲ ਹੋਈ, ਐਸਐਚਓ ਆਪ ਆਇਆ ਇੱਥੇ?
ਹਾਂ, ਆਪ ਆਏ ਆ ਸੱਤ ਅੱਠ ਜਣੇ ਪੁਲਿਸ ਵਾਲੇ ਸੀ, ਇੱਕ ਵੀ ਨਹੀਂ, ਸੱਤ ਅੱਠ ਜਣੇ ਸੀ।
ਹਾਂ। ਹੂੰ
ਤੇ ਆਉਂਦਿਆਂ ਸਾਰੀ ਮੈਨੂੰ ਪਹਿਲਾਂ ਗਾਲਾਂ ਕੱਢਣ ਲੱਗੇ ਤੇ ਆਉਂਦਿਆਂ ਸਾਰੀ ਬਾਅਦ ਚ ਮੇਰੇ ਕੀ ਮੈਂ ਵੀਡੀਓ ਬਣਾਉਣ ਲੱਗ ਗਿਆ ਤੇ ਵੀਡੀਓ ਜਦੋਂ ਬਣਾਉਣ ਡਿਆ ਤੇ ਉਹਨੇ ਇੱਕ ਨੇ ਆ ਕੇ ਇੱਥੇ ਮੇਰੇ ਮਾਰੀ ਤੇ ਮੇਰੀ ਤੇ ਉੱਥੇ ਹੀ ਜਿੱਦਾਂ ਬੇਹੋਸ਼ ਹੋ ਗਿਆ ਨਾ ਇਦਾਂ ਹੋ ਗਿਆ ਤੇ ਮੇਰਾ ਮੋਬਾਈਲ ਖੋਹ ਕੇ ਲੈ ਗਏ।
ਹੂੰ
ਤੇ ਬਾਅਦ ਚ ਫਿਰ ਮੈਂ ਮਗਰ ਜਾ ਕੇ ਪੁਲਿਸ ਵਾਲਿਆਂ ਨੇ ਕਹਿ ਕੇ ਤੇ ਫਿਰ ਦਵਾਇਆ। ਤੇ ਉਹ ਮੁੰਡਾ ਇੱਕ ਸਾਡੇ ਸੁਭਾਵੇ ਦਾ ਹੀ ਆ, ਪਿੰਡ ਦਾ ਮੁੰਡਾ, ਉਹ ਜ਼ਿਆਦਾਤਰ ਉਹ ਨਾਲ ਕਰਦਾ ਵਾ ਤੇ ਉਹ ਉਹਦਾ ਕਰਦਾ।
ਹੂੰ ਹੂੰ। ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਆਨੇ ਆ ਕਿ ਪੁਲਿਸ ਵਾਲੇ ਸਾਡੀ ਸੁਣਨ, ਸਾਡੇ ਕੋਲ ਸਟੇ ਵੀ ਹੈਗਾ ਵਾ, ਸਾਡੇ ਕੋਲ ਅਹ, ਰਜਿਸਟਰੀ ਵੀ ਹੈਗੀ ਆ। ਹੁਣ ਕਿਹੜੀ ਚੀਜ਼ ਲੈ ਗਈ ਸਾਨੂੰ ਇਹ ਸਮਝ ਨਹੀਂ ਆਉਂਦੀ ਪੁਲਿਸ ਵਾਲਿਆਂ ਨੂੰ। ਦੋ ਮਹੀਨੇ ਤੋਂ ਤੁਸੀਂ ਸ਼ਾਮਾਂ ਨੂੰ ਚਾਰ ਵਜੇ ਆ ਜਾਓ, ਸ਼ਾਮਾਂ ਨੂੰ ਜਾ- ਉਹ ਆਉਂਦੇ ਨਹੀਂ। ਡੀਸੀ ਕੋ ਵੀ ਗਏ ਆ, ਐਸਪੀ ਕੋ ਵੀ ਗਏ ਆ, ਸਾਰੇ ਕੋਲ ਚਲ ਗਏ ਆ, ਪਰ ਕੋਈ ਵੀ ਸਾਡੀ ਸੁਣਦਾ ਨਹੀਂ ਇੱਥੇ।
ਦਰਅਸਲ ਮਾਮਲਾ tarntarn ਦੇ ਸਰਹਾਲੀ ਇਲਾਕੇ ਦਾ ਹੈ, ਜਿੱਥੇ ਕਿ ਐਸਐਚਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਵੇਂ ਪਾਰਟੀਆਂ ਨੂੰ ਉਹਨਾਂ ਵੱਲੋਂ ਆਪੋ ਆਪਣੇ ਕਾਗਜ਼ ਲਿਆਉਣ ਦੇ ਲਈ ਆਖਿਆ ਗਿਆ ਹੈ ਤੇ ਕਾਗਜ਼ਾਂ ਦੀ ਜਾਂਚ ਹੋਣ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਦੋਵਾਂ ਧਿਰਾਂ ਦਰਮਿਆਨ ਲੜਾਈ ਜ਼ਰੂਰ ਹੋਈ ਹੈ, ਲੇਕਿਨ ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੈ।
ਮਾਮਲਾ ਜੀ ਅਜੇ ਵੈਰੀਫਾਈ ਕਰ ਰਹੇ ਹਾਂ। ਅਸੀਂ ਉੱਥੇ ਗਏ ਹਾਂ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਉੱਥੇ ਅ, ਕੋਈ ਇੱਕ ਬੰਦਾ ਜਗ੍ਹਾ ਵੱਲ ਰਹੇ ਆ ਦੋ- ਪਾਰਟੀ ਤੇ ਉੱਥੇ ਦੂਜੀ ਪਾਰਟੀ ਆ ਗਈ ਆ। ਅਸੀਂ ਜਾ ਕੇ ਕੰਟਰੋਲ ਕੀਤਾ ਤੇ ਦੂਜੀ ਪਾਰਟੀ ਇੱਥੋਂ ਮਤਲਬ ਦੌੜ ਦੌੜ ਗਈ ਜਦੋਂ ਅਸੀਂ ਗਏ ਜੀ। ਤੇ ਮੈਂ ਦੋਨਾਂ ਨੂੰ ਉਹਨਾਂ ਨੂੰ ਵੀ ਕਹਿ ਕੇ ਆਇਆ, ਇਹ ਕਹਿੰਦੇ ਸਾਡਾ ਵਾ, ਉਹ ਕਹਿੰਦੇ ਮਤਲਬ ਜਗ੍ਹਾ ਸਾਡੀ ਹੈ। ਮੈਂ ਪੇਪਰ ਮੰਗਵਾਏ ਆ ਜੀ, ਵੈਰੀਫਾਈ ਕਰ ਲੈਂਦੇ ਆ, ਜਿਹਦੀ ਹੋਊਗੀ ਤੇ ਆਪਣਾ ਵੱਲੇਗਾ ਜੀ।
ਝਗੜੇ ਨੂੰ ਰੋਕਿਆ ਗਿਆ ਉੱਥੇ ਜਾ ਕੇ?
ਹਾਂਜੀ, ਬਿਲਕੁਲ ਝਗੜੇ ਨੂੰ ਰੋਕਿਆ ਗਿਆ ਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਨੁਕਸਾਨ ਨਹੀਂ ਕੋਈ ਹੋਇਆ ਜੀ।
Bureau report, Jagbani T V.